ਪਿੰਡ ਪੰਨੀ ਵਾਲਾ ਫੱਤਾ ਦੇ ਅਮਰਜੀਤ ਸਿੰਘ ਤੇ ਕਮਲਜੀਤ ਸਿੰਘ ਸਨ of Sardar Jagraj Singh, ਜਿਨ੍ਹਾਂ ਨੇ ਕੱਲ੍ਹ ਅਮਰਜੀਤ ਸਿੰਘ ਨੇ ਤੇ ਇਹਦੇ ਚਾਚੇ ਬਲਜਿੰਦਰ ਸਿੰਘ ਨੇ ਫਤਿਹ ਬਾਦਲ ਦੇ ਕੋਲ ਜਾ ਕੇ ਫੋਟੋਆਂ ਖਿਚਾਈਆਂ ਸੀ ਤੇ ਲੋਕਾਂ ਦੇ ਵਿੱਚ ਇਹ ਪੂਰੀ ਚਰਚਾ ਵੀ ਇਹ ਉਧਰ ਸ਼ਾਮਲ ਹੋ ਗਏ। ਤੇ ਆਪਾਂ ਹੁਣ ਇਹਨਾਂ ਨੂੰ ਪੁੱਛ ਲੈਂਦੇ ਹਾਂ ਵੀ ਸ਼ਾਮਲ ਹੋਏ ਆ ਕਿ ਨਹੀਂ ਹੋਏ, ਕਿ ਕਦੋਂ ਸ਼ਾਮਲ ਹੋਣਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਇਹ ਆਗੂ ਹੈ, ਵੀ ਆਮ ਆਦਮੀ ਪਾਰਟੀ ਤੁਸੀਂ ਛੱਡ ਚੁੱਕੇ ਹੋ ਜਾਂ ਨਹੀਂ ਛੱਡੀ, ਇਹਦੇ ਬਾਰੇ ਆਪਾਂ ਇਹਨਾਂ ਨਾਲ ਗੱਲ ਸਾਰੀ ਕਲੀਅਰ ਕਰਨੀ ਹੈ। ਅੱਜ ਕੱਲ੍ਹ ਜੋ ਘਟਨਾ ਵਾਪਰੀ ਹੈ, ਉਹਦੇ ਬਾਰੇ ਕੀ ਸਪਸ਼ਟੀਕਰਨ ਤੁਸੀਂ ਦਿਓਗੇ ਵੀ ਫਤਿਹ ਸਿੰਘ ਬਾਦਲ ਆਇਆ ਤੇ ਨਾਲ ਫੋਟੋਆਂ ਖਿਚਾਈਆਂ, ਤੁਹਾਡੇ ਚਾਚੇ ਨੇ ਵੀ ਖਿਚਾਈਆਂ ਤੇ ਅ, ਅਮਰਜੀਤ ਨੇ ਵੀ ਨਾਲ ਫੋਟੋ ਖਿਚਾਈਆਂ, ਇਹਦਾ ਕੀ ਸਪਸ਼ਟੀਕਰਨ ਕੀ ਦੇ ਰਹੇ ਹੋ?
ਪਹਿਲਾਂ ਤਾਂ ਅਸੀਂ ਤੁਹਾਡਾ ਪੰਜ ਬਾਣੀ ਨਿਊਜ਼ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਜੀ। ਜਿਹੜਾ ਤੁਸੀਂ ਇਸ ਖਬਰ ਦੀ ਪੁਸ਼ਟੀ ਕਰਨ ਵਾਸਤੇ ਵੀ ਆਏ ਆ ਵੀ ਤੁਸੀਂ ਜੁਆਇਨ ਹੋਏ ਆ ਜਾਂ ਨਹੀਂ। ਇਸ ਤੇ ਤੁਹਾਨੂੰ ਪਹਿਲੀ ਹੀ ਅਸੀਂ ਗੱਲ ਦੱਸ ਦਈਏ ਜੀ, ਅਸੀਂ ਬਿਲਕੁਲ ਆਮ ਆਦਮੀ ਦੇ ਵਿੱਚ ਆ ਜੀ। ਅਸੀਂ ਕੋਈ ਵੀ ਕਾਂਗਰਸ ਜੁਆਇਨ ਨਹੀਂ ਕਰੀ। ਉਹ ਸਿਰਫ ਕੀ ਸੀ ਵੀ ਉਹਨਾਂ ਦੇ ਘਰੇ ਲੀਡਰ ਉਹਨਾਂ ਨੂੰ ਮਿਲਣ ਵਾਸਤੇ ਆਏ ਸੀ ਚਮਕੌਰ ਜਟਾਣੇ ਕੇ ਘਰੇ, ਡੀਸੀ ਕੇ ਅੰਕਲ ਸਾਡੇ ਬਾਈ ਦੇ ਸਾਹਮਣੇ ਢਾਣੀ ਆ, ਉਹ ਸਾਡੇ ਘਰਾਂ ਦੇ ਵਿੱਚੋਂ ਹੈ। ਉਹਨਾਂ ਦੇ ਘਰੇ ਉਹ ਆਏ ਸੀ। ਦਰਅਸਲ ਮੈਂ ਹੀ ਜ਼ਿਆਦਾ ਰਾਜਨੀਤੀ ਦੇ ਵਿੱਚ ਆਉਣ ਜਾਣ ਕਰਦਾ ਤੇ ਮੈਂ ਹੀ ਆਮ ਆਦਮੀ ਦੇ ਵਿੱਚ ਹਾਂ। ਬਾਈ ਨੂੰ ਉਹ ਸਾਡਾ ਚਾਚਾ ਜੀ ਲਖਵਿੰਦਰ, ਉਹ ਆ ਕੇ ਲੈ ਗਿਆ ਕਿ ਚੱਲ ਯਾਰ ਡੀਸੀ ਕੇ ਘਰੇ ਆਪਾਂ ਜਾਣਾ, ਕੋਈ ਆਪਣੇ ਘਰਾਂ ਦਾ ਇਕੱਠ ਹੈ। ਬਾਈ ਉਹਨਾਂ ਦੇ ਨਾਲ ਜਾਂਦਾ ਰਿਹਾ। ਅਸੀਂ ਨਾ ਕੋਈ ਉੱਥੇ ਉਹਨਾਂ ਨਾਲ ਜੁਆਇਨਿੰਗ ਕੀਤੀ ਹੈ ਜੀ, ਨਾ ਸਾਡੀ ਕੋਈ ਗੱਲਬਾਤ ਹੈ। ਉਹਨਾਂ ਦੇ ਵਿੱਚ ਉਹ ਖੜਿਆਂ ਦੇ ਵਿੱਚ ਉਹਨਾਂ ਨੇ ਜ਼ਰੂਰ ਉੱਥੇ ਫੋਟੋ ਖਿੱਚ ਲਈ, ਇਹ ਫੋਟੋ ਖਿਚਾ ਲਈ। ਐਵੇਂ ਕੋਈ ਇਹਦੀ ਗਲਤ ਨਾ ਕਿਆਸਾਈ ਲਾਵੇ ਵੀ ਖਣੀ ਅਸੀਂ ਪਾਰਟੀ ਛੱਡਤੀ ਜਾਂ ਅਸੀਂ ਕਾਂਗਰਸ 'ਚ ਗਏ ਹਾਂ। ਅਜੇ ਤੱਕ ਅਸੀਂ ਕੋਈ ਕਾਂਗਰਸ ਦੇ ਵਿੱਚ ਨਹੀਂ ਗਏ ਜੀ, ਆਮ ਆਦਮੀ ਦੇ ਵਿੱਚ ਹੈ। ਜੇਕਰ ਅਸੀਂ ਜਾਵਾਂਗੇ ਤਾਂ ਬਕਾਇਦਾ ਤੁਹਾਨੂੰ ਸੱਦ ਕੇ, ਬੁਲਾ ਕੇ, ਤੁਹਾਨੂੰ ਦੱਸ ਕੇ, ਗੱਲਬਾਤ ਕਰਕੇ ਫਿਰ ਜਾਵਾਂਗੇ, ਪਰ ਸਾਡਾ ਕੋਈ ਵੀ ਵਿਚਾਰ ਨਹੀਂ ਜਾਣ ਦਾ।
ਵੀ ਜੇਕਰ ਜਾਵਾਂਗੇ, ਤੁਸੀਂ ਕਿਹਾ ਵਿੱਚ ਜੇ ਲਿਆਂਦੀ ਹੈ, ਇਹਦਾ ਮਤਲਬ ਵੀ ਤੁਸੀਂ ਜਾ ਸਕਦੇ ਆ ਵੀ ਜੇਕਰ ਜਾਵਾਂਗੇ ਕਿ ਜਾਣਾ ਹੀ ਨਹੀਂ?
ਬਿਲਕੁਲ ਨਹੀਂ ਜਾਣਾ ਜੀ। ਜੇ ਜਾਵਾਂਗੇ ਤੁਹਾਨੂੰ ਤਾਂ ਦੱਸ ਕਹਿ ਰਹੇ ਹਾਂ ਜੀ, ਪ੍ਰੈਸ ਨੂੰ ਸੱਦ ਕੇ ਬਕਾਇਦਾ ਗੱਲਬਾਤ ਕਰਕੇ ਪ੍ਰੈਸ ਦੇ ਰਾਹੀਂ ਸਾਰਾ ਨੋਟਿਸ ਪ੍ਰੈਸ ਦੇ ਲਿਆ ਕੇ ਜਾਵਾਂਗੇ। ਐਵੇਂ ਅੱਜ ਖਿੱਚੀ ਹੋਈ ਫੋਟੋ ਨੂੰ ਕੋਈ ਗਲਤ ਕਿਆਸਾਈ ਲਾ ਲੇ ਤਾਂ ਅਸੀਂ ਪੱਕੇ ਤੌਰ ਤੇ ਆਮ ਆਦਮੀ ਦੇ ਵਿੱਚ ਹੀ ਹਾਂ ਜੀ। ਅਸੀਂ ਬਿਲਕੁਲ ਕਾਂਗਰਸ ਜੁਆਇਨ ਨਹੀਂ ਕੀਤੀ।
ਰਹਿਣਾ ਵੀ ਆਮ ਆਦਮੀ ਪਾਰਟੀ 'ਚ ਹੈ?
ਬਿਲਕੁਲ ਆਮ ਆਦਮੀ ਪਾਰਟੀ ਦੇ ਵਿੱਚ ਰਹਿਣਾ ਜੀ। ਬਾਕੀ ਆ ਬਾਈ ਬੈਠੇ ਐ, ਮੈਂ ਕੱਲ ਘਰੇ ਹੈ ਨਹੀਂ ਸੀ, ਬਾਈ ਨੂੰ ਉਹ ਵੈਸੇ ਨਾਲ ਲੈ ਗਏ ਐ। ਉਹ ਨਾਰਮਲ ਤੌਰ ਤੇ ਆਪਾਂ ਚਲੋ ਜਾ ਵੜਦੇ ਆ ਆਪਦੇ ਘਰਾਂ ਦੇ ਨਾਲ, ਘਰਾਂ ਦੇ ਇਕੱਠ ਦੇ ਵਿੱਚ ਆਪਾਂ ਪਹੁੰਚ ਜਾਂਦੇ ਆ। ਉਹਦਾ ਗਲਤ ਕਿਆਸਾਈ ਨਾ ਲਾਈ ਜਾਵੇ ਵੀ ਅਸੀਂ ਛੱਡ ਚੁੱਕੇ ਆ। ਨਾ ਅਸੀਂ ਕਿਸੇ ਦੇ ਕਹਿਣ ਨਾਲ ਜੁਆਇਨ ਕਰੀ ਸੀ ਆਮ ਆਦਮੀ, ਨਾ ਕਿਸੇ ਦੇ ਅੱਜ ਕਹਿਣ ਨਾਲ ਅਸੀਂ ਕਾਂਗਰਸੀ ਵੱਜਦੇ ਆ। ਅਸੀਂ ਉਦੋਂ ਵੀ ਆਪ ਕਰੀ ਸੀ।
ਅਸੀਂ ਹੁਣ ਵੀ ਆਮ ਆਦਮੀ ਦੇ ਵਿੱਚ ਹੈ। ਐਵੇਂ ਕੋਈ ਗਲਤ ਕਿਆਸਾਈ ਨਾ ਲਾਵੇ ਵੀ ਅਸੀਂ ਕਾਂਗਰਸ ਜੁਆਇਨ ਕਰ ਲਈ ਹੈ, ਬਿਲਕੁਲ ਨਹੀਂ ਕਰੀ।
ਅੱਛਾ, ਭਵਿੱਖ ਦੇ ਵਿੱਚ ਕੋਈ ਹੈ ਇਰਾਦਾ?
ਨਹੀਂ ਜੀ, ਬਿਲਕੁਲ ਸਾਡਾ ਕੋਈ ਇਰਾਦਾ ਨਹੀਂ ਜੀ। ਬਾਕੀ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਆ, ਇਹ ਉੱਥੇ ਗਏ ਸੀ, ਉੱਥੇ ਕੀ ਗੱਲਬਾਤ ਹੋਈ ਹੈ, ਕੀ ਸੀ, ਉਹਦੇ ਬਾਰੇ ਇਹਨਾਂ ਨੂੰ ਪਤਾ ਹੈ।
ਦੱਸ ਸਕਦੇ ਆ ਵੀ ਕਿਉਂ ਗਏ ਉੱਥੇ, ਕਿਉਂ ਫੋਟੋ ਖਿਚਾਈਆਂ? ਤੇ ਲੋਕ ਤਾਂ ਇਹ ਲਾਲਾ ਲਾਲਾ ਹੋਈ ਪਈ ਆ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਥੰਮ ਸੀ ਪਿੰਡ ਦੇ ਤੇ ਹਿੱਲ ਗਏ।
ਨਹੀਂ ਜੀ, ਆਮ ਦੇ ਵਿੱਚ ਹੀ। ਉਹ ਤਾਂ ਚਾਚਾ ਜੀ ਸੀਗੇ ਸਾਡੇ, ਉਹਨਾਂ ਨੇ ਸਾਨੂੰ ਕਿਹਾ ਵੀ ਉੱਥੇ ਇਕੱਠ ਆ ਉਹਨਾਂ ਦੇ, ਮੈਂ ਕਿਹਾ ਵੀ ਚਲੋ ਜਾ ਵੜਦੇ ਹਾਂ।
ਅੱਛਾ।
ਕੋਈ ਉਹ ਸ਼ਾਮਲ ਕਰਨ ਨਹੀਂ ਆਏ ਸੀ, ਨਾ ਹੀ ਕੋਈ ਜੋੜਨ ਆਏ ਸੀ, ਨਾ ਕੁਛ, ਉਹ ਤਾਂ ਵੈਸੇ ਆਏ ਸੀ।
ਕੋਈ ਸਰੋਪੇ ਵਗੈਰਾ?
ਨਾ ਨਾ, ਕੋਈ ਸਰੋਪਾ ਕੁਛ ਨਹੀਂ।
ਨਹੀਂ ਪਵਾਏ? ਨਾ ਪਾਉਣ ਦਾ ਇਰਾਦਾ ਹੈ?
ਨਾ ਪਾਉਣ।
ਚਲੋ ਜੀ, ਇਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਵੀ ਅਸੀਂ ਆਮ ਆਦਮੀ ਪਾਰਟੀ ਦੇ ਜਿਵੇਂ ਪਹਿਲਾਂ ਕੰਮ ਕਰਦੇ ਸੀ ਉਸੇ ਤਰ੍ਹਾਂ ਹੀ ਕੰਮ ਕਰਾਂਗੇ ਤੇ ਰਵਾਂਗੇ ਵੀ ਆਮ ਆਦਮੀ ਪਾਰਟੀ 'ਚ ਹੀ, ਹੋਰ ਕਿਸੇ ਪਾਰਟੀ ਵਿੱਚ ਜਾਣ ਦਾ ਸਾਡਾ ਕੋਈ ਵੀ ਇਰਾਦਾ ਨਹੀਂ। ਤੇ ਇਹਨਾਂ ਨੇ ਆਪਦੇ ਵੱਲੋਂ ਪੂਰਾ ਸਪਸ਼ਟੀਕਰਨ ਦਿੱਤਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।